ਤੁਸੀਂ ਵੇਖਿਆ ਗਿਆ ਸਭ ਤੋਂ ਵੱਧ ਵੀ- ਪਿਛਲੇ ਅਠਾਰਾਂ ਉੱਨੀ ਸਾਲਾਂ ਦਾ ਰਿਕਾਰਡ ਟੁੱਟ ਰਿਹਾ, ਲਗਾਤਾਰ ਬਾਰਿਸ਼ ਹੋ ਰਹੀ ਹੈ। ਉਸ ਕਰਕੇ ਦੋ ਮੌਤਾਂ ਹੋਈਆਂ ਨੇ। ਗੁਰਮੇਲ ਸਿੰਘ ਜੀ ਦਾ ਬੇਟਾ ਸੀ, ਨਾਲ ਇਹਨਾਂ ਦਾ ਭਰਾ ਸੀਗਾ। ਅਸੀਂ ਜਦੋਂ ਵੀ ਪਤਾ ਲੱਗਿਆ ਮੌਕੇ ਤੇ ਤਹਿਸੀਲਦਾਰ ਸਾਹਿਬ ਵੀ ਖੜੇ ਨੇ, ਸਾਡਾ ਸਾਰਾ ਪ੍ਰਸ਼ਾਸਨ, ਮੈਂ ਮੌਕੇ ਤੇ ਆਇਆਗਾ। ਬਹੁਤ ਹੀ ਦੁਖਦਾਈ ਘਟਨਾ ਗੀ ਤੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੀ ਹੁਣ ਇਹ ਅਲਰਟ ਕੀਤਾ ਗਿਆ ਕਿ ਜਿੱਥੇ ਜਿੱਥੇ ਕੋਈ ਲੱਗਦਾ ਕਿ ਮਕਾਨ ਕਮਜ਼ੋਰ ਆ, ਉਹਨਾਂ ਨੂੰ ਚਾਹੇ ਧਰਮਸ਼ਾਲਾ ਦੇ ਵਿੱਚ, ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕੋਈ ਹੋਰ ਸਰਕਾਰੀ ਬਿਲਡਿੰਗ ਦੇ ਵਿੱਚ ਸ਼ਿਫਟ ਕਰਨ ਦੇ ਨਿਰਦੇਸ਼ ਦਿੱਤੇ ਆ, ਕਿਉਂਕਿ ਮੌਸਮ ਦੇ ਵਿੱਚ ਹਜੇ ਵੀ ਲਗਾਤਾਰ ਆਉਣ ਵਾਲੇ ਸਮੇਂ 'ਚ ਚੌਵੀ ਘੰਟੇ ਬਾਰਿਸ਼ ਦੱਸੀ ਜਾ ਰਹੀ ਆ। ਸੋ ਜੇ ਜਿੰਨਾ ਵੀ ਇਹਦਾ ਦੁਖਾਂਤ ਦਾ ਕੀ ਦੱਸੀਏ ਵੀ ਕੋਈ ਲਫ਼ਜ਼ ਨਹੀਂ ਕੀ ਬੋਲ ਸਕੀਏ, ਪਰ ਜੋ ਵੀ ਸਰਕਾਰ ਵੱਲੋਂ ਜਿੰਨੀ ਕੋਈ ਸਹਾਇਤਾ ਬਣਦੀ ਹੈਗੀ ਉਹ ਜ਼ਰੂਰ ਕਰਾਂਗੇ। ਤੇ ਮੇਰੀ ਤੁਹਾਡੇ ਜਰੀਏ ਇਹ ਵੀ ਬੇਨਤੀ ਹੈ ਸਾਰੀਆਂ ਪੰਚਾਇਤਾਂ ਨੂੰ, ਪਰਿਵਾਰਾਂ ਨੂੰ, ਨਗਰ ਨਿਵਾਸੀਆਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਾਡੇ ਕਲੱਬਾਂ ਨੂੰ ਕਿ ਹਰੇਕ ਪਿੰਡ ਦੇ ਵਿੱਚ ਇਹ ਅਨਾਉਂਸਮੈਂਟ ਜ਼ਰੂਰ ਕਰਾਈ ਜਾਵੇ ਵੀ ਜਿੱਥੇ ਜਿੱਥੇ ਕੋਈ ਡਰ ਹੈਗਾ ਮਕਾਨ ਦਾ ਡਿੱਗਣ ਦਾ, ਉਹ ਪਰਿਵਾਰਾਂ ਨੂੰ ਸ਼ਿਫਟ ਕਰਕੇ ਸਾਂਝੀਆਂ ਥਾਵਾਂ ਦੇ ਉੱਤੇ ਜਿੰਨੇ ਦਿਨ ਬਾਰਿਸ਼ ਹੋ ਰਹੀ ਹੈ ਜ਼ਰੂਰ ਸ਼ਿਫਟ ਕੀਤਾ ਜਾਵੇ। ਜੇ ਕੋਈ ਵੀ ਜ਼ਰੂਰਤ ਸਾਡੇ ਤਾਈਂ ਹੈਗੀ, ਸਾਡੇ ਨਾਲ ਤੁਰੰਤ ਸੰਪਰਕ ਕਰਿਆ ਜਾਵੇ। ਅਸੀਂ ਹਮੇਸ਼ਾ ਪਿੰਡਾਂ ਦੇ ਵਿੱਚ ਹੈਗੇ ਆ, ਕਿਸੇ ਵੀ ਚੀਜ਼ ਦੀ ਜ਼ਰੂਰਤ ਅਸੀਂ ਆ, ਤਾਂ ਕਿ ਜਿਹੜਾ ਇਹ ਘਟਨਾ ਵਾਪਰੀ ਆ ਇਹੋ ਜਿਹੀਆਂ ਦੁਰਘਟਨਾਵਾਂ ਤੋਂ ਬਚਤ ਰਹਿ ਸਕੇ।
ਇਹ ਜੀ ਮੇਰਾ ਇੱਕ ਤਾਂ ਭਤੀਜਾ ਭਾਈ ਹੈਗਾ, ਇੱਕ ਮੇਰਾ ਛੋਟਾ ਮੁੰਡਾ ਜੀ ਦਸ ਕੁ ਸਾਲ ਦਾ ਤੇ ਪੈਂਤੀ ਕੁ ਸਾਲ ਦੀ ਉਮਰ ਆ ਮੇਰੇ ਮੁੰਡੇ ਭਾਈ ਦੀ। ਤੇ ਬਸ ਜੀ ਮੈਂ ਉੱਥੇ ਦੋ ਵਜੇ ਡੇਢ ਵਜੇ ਅਸੀਂ ਬੰਦ ਕਰਤੀ, ਟੀ ਵੀ ਦੇਖੀ ਜਾਂਦੇ ਸੀ। ਇਹ ਇਹ ਬਾਹਰ ਆ ਗਏ, ਉਹ ਉੱਧਰਲੇ ਕਮਰੇ 'ਚ ਪੈ ਗਏ ਜਾ ਕੇ, ਤੇ ਬਸ ਪੰਦਰਾਂ ਵੀਹ ਮਿੰਟਾਂ ਬਾਅਦ ਜੀ ਇਹ ਹਾਦਸਾ ਹੋ ਗਿਆ ਸਾਡਾ। ਬਸ ਰਾਤ ਕੁਛ ਪਹੁੰਚਿਆ ਨਹੀਂ, ਮਹਾ ਰੌਲਾ ਰੂਲਾ ਪਾ ਕੇ ਪੰਜ ਚਾਰ ਮਿੰਟਾਂ 'ਚ ਮੁੰਡੇ ਇਕੱਠੇ ਕਰਕੇ ਤੇ ਵੀ ਅਸੀਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰੀ ਆ ਜੀ। ਇੱਕ ਲੜਕੀ ਤਿੰਨ ਕੁ ਸਾਲ ਦੀ, ਉਹ ਠੀਕ ਠਾਕ ਹੈ ਜੀ, ਉਹਨੂੰ ਕੁਛ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਸਾਡੇ ਗਰੀਬਾਂ ਦੀ ਸਹਾਇਤਾ ਹੋ ਜੇ, ਸਾਡੇ ਨਾਲ ਸਾਰੇ ਬਰਾਬਰ ਖੜ ਜਾਣ ਤੇ ਸਾਡੇ ਕੋਈ ਨੁਕਸਾਨ ਨਾ ਹੋਵੇ ਪਿੰਡ 'ਚ। ਸਾਡੇ ਹੋਰ ਵੀ ਗਰੀਬ ਭਾਈ ਨੇ, ਮੈਂ ਕੋਈ ਇਕੱਲਾ ਨਹੀਂ ਹੈਗਾ ਜੀ, ਸਾਰੇ ਦੀ ਯੋਜਨਾ ਇੱਕੋ ਹੈ ਜੀ।
ਸਰ, ਜਦੋਂ ਹਾਦਸਾ ਹੋਇਆ ਜੀ, ਸਾਨੂੰ ਮੇਰੇ ਤਾਏ ਦੇ ਮੁੰਡੇ ਨੇ ਆਵਾਜ਼ ਮਾਰੀ। ਅਸੀਂ ਪਏ ਸੀ ਜੀ, ਮੇਰਾ ਘਰ ਇੱਧਰ ਅੱਗੇ ਹੈਗਾ ਥੋੜ੍ਹਾ ਜਿਹਾ। ਉਹਨੇ ਸਾਨੂੰ ਬੋਲ ਮਾਰੀ, ਜਦੋਂ ਬੋਲ ਮਾਰੀ ਗਿਆ ਅਸੀਂ ਬਾਹਰ ਖੋਲ੍ਹਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਜੀ ਬਈ ਮੇਰੇ ਬੱਚੇ ਆ ਗਏ ਛੱਤ ਥੱਲੇ। ਅਸੀਂ ਆ ਕੇ ਜਦੋਂ ਭੱਜਿਆ ਜੀ, ਮੈਂ ਬੱਚੇ ਪੱਥਰ ਚੱਕੇ ਜੀ, ਇਕੱਲੇ ਤਾਂ ਮੈਥੋਂ ਚੱਕੇ ਗਏ ਨਹੀਂ, ਦੋ ਤਾਂ ਮੈਂ ਚੱਕ ਤੇ ਉਦੋਂ ਬਾਅਦ ਮੇਰਾ ਬੇਟਾ ਆ ਗਿਆ, ਉਹਨੇ ਨਾਲ ਲੱਗ ਕੇ ਮੇਰੇ ਦੋ ਪੱਥਰ ਚਕਾਏ। ਉਹ ਤੋਂ ਬਾਅਦ ਜੀ ਜਦੋਂ ਦੇਖਿਆ ਸੀ ਬੱਚਾ ਇੱਕ ਬੋਲਦਾ ਸੀਗਾ, ਲੜਕੀ ਸੀਗੀ, ਇਹ ਬੋਲੀ ਗਈ ਹੈ, ਰੋਈ ਗਈ ਹੈ, ਸਾਨੂੰ ਪਤਾ ਲੱਗਾ ਵੀ ਬੱਚੇ ਜਿਉਂਦੇ ਹੈਗੇ। ਉਹ ਤੋਂ ਬਾਅਦ ਅਸੀਂ ਜੀ ਦੋ ਇੱਕ ਦੋ ਮੁੰਡੇ ਮੈਂ ਹੋਰ ਬੁਲਾ ਕੇ ਉਹਨਾਂ ਨੂੰ ਬੁਲਾ ਕੇ ਪੱਥਰ ਚੱਕੇ ਜੀ। ਮੇਰਾ ਭਤੀਜਾ ਸੀ ਇੱਕ, ਮੇਰੇ ਤਾਏ ਦਾ ਪੁੱਤ ਸੀਗਾ, ਜਿਹਦੀ ਮੌਤ ਹੋਈ ਹੈ ਜੀ ਇਸ ਟਾਈਮ। ਅਸੀਂ ਦੇਖਿਆ ਜੀ ਉਹ ਮੁੱਕੇ ਪਏ ਸੀ ਜੀ, ਕੱਢੇ ਆ ਜੀ। ਸਾਨੂੰ ਬਹੁਤ ਦੁੱਖ ਹੈ ਜੀ, ਇਸ ਗਰੀਬ ਪਰਿਵਾਰ ਦੀ ਬਹੁਤ ਤੋਂ ਬਹੁਤ ਮਦਦ ਕੀਤੀ ਜਾਵੇ ਜੀ। ਮੈਂ ਇਹੀ ਕੁਛ ਕਹਿਣਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੋ ਜਿਹੇ ਹਾਲਾਤ ਸੀਗੇ ਛੱਤ ਦੇ? ਪਹਿਲਾਂ ਕਦੇ ਕਿਸੇ ਸਰਕਾਰ ਤੱਕ ਪਹੁੰਚ ਕਰੀ ਆ ਵੀ ਘਰਾਂ ਦੇ ਹਾਲਾਤ ਅਹ, ਸੁਧਾਰੇ ਜਾਣ?
ਬਈ ਜੀ ਕਰੀ ਤਾਂ ਸਰ ਬਹੁਤ ਹੈ ਜੀ, ਪਰ ਇਹਨਾਂ ਬਾਰੇ ਤਾਂ ਸਰਕਾਰ ਹੀ ਕੋਈ ਧੋਖਾ ਹੀ ਦੇ ਰਹੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਇਸ ਵਾਰ ਤਾਂ ਕੋਈ ਸਰਕਾਰ ਹੀ ਨਹੀਂ ਸਾਨੂੰ ਲੱਗਦਾ ਵੀ ਹੋਊਗੀ ਕੋਈ। ਇਹ ਪਹਿਲਾ ਮਕਾਨ ਡਿੱਗਿਆ ਜੀ, ਉਦੋਂ ਨਹੀਂ ਕਿਸੇ ਨੇ ਪੜਤਾਲ ਕਰੀ, ਆਪ ਵਿਚਾਰੇ ਨੇ ਦਿਹਾੜੀਆਂ ਦੱਪੇ ਕਰਕੇ ਗੋਹਾ ਸੁੱਟ ਕੇ ਆਹ ਛੱਤ ਪਾਈ ਹੈ ਜੀ। ਹੁਣ ਇਹਦੇ 'ਚ ਤਾਂ ਇਹੀ ਕਹਿਣਾ ਚਾਹੁੰਦੇ ਜੀ, ਸਾਨੂੰ ਹੁਣ ਵੀ ਪ੍ਰਮਾਤਮਾ ਸਾਡੇ ਨਾਲ, ਮੈਂਬਰ ਸਾਹਿਬ ਵੀ ਖੜੇ ਆ, ਸਾਰੀ ਪੰਚਾਇਤ ਖੜੀ ਆ, ਸਾਰਾ ਪਿੰਡ ਨਗਰ ਸਾਨੂੰ ਸਾਥ ਦੇ ਜਾਂਦਾ ਜੀ, ਵੀ ਜਿੱਥੋਂ ਤੱਕ ਵੀ ਹੋਇਆ ਅਸੀਂ ਮਦਦ ਕਰਾਂਗੇ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਇਹੀ ਕਰਦੇ ਜੀ, ਗਰੀਬ ਬੰਦੇ ਆ, ਬਸ ਇਹਨਾਂ ਦਾ ਕੋਈ ਸਹਾਇਤਾ ਦਿੱਤੀ ਜਾਵੇ ਜੀ, ਵਿਚਾਰਿਆਂ ਦਾ ਕੋਈ ਮਕਾਨ ਪੈ ਜੇ ਵਧੀਆ, ਬੱਚੇ ਬਹਿੰਦੇ ਹੋ ਜਾਣ ਜੀ ਛੱਤ ਦੇ ਥੱਲੇ।
ਕੋਈ ਬੜੀ ਦੁਖਦਾਈ ਘਟਨਾ ਹੈਗੀ ਹੈ। ਸੋ ਜਿਸ ਤਰ੍ਹਾਂ ਕਿ ਪਤਾ ਲੱਗਾ ਹੈਗਾ ਵੀ ਦੋ ਕੈਜੂਅਲਟੀ ਇੱਥੇ ਹੋਈਆਂ ਨੇ, ਇੱਕ ਦੀ ਉਮਰ ਪੈਂਤੀ ਸਾਲ ਦੀ ਸੀ, ਇੱਕ ਬੱਚਾ ਸੀ ਦਸ ਸਾਲ ਦਾ। ਸੋ ਅਸੀਂ ਇਸ ਦੇ ਸਬੰਧ ਵਿੱਚ ਜਿਹੜੀਆਂ ਹੈਗੀਆਂ ਪੂਰੀ ਰਿਪੋਰਟ ਜਿਹੜੀ ਹੈਗੀ ਹੈ ਪ੍ਰਸ਼ਾਸਨ ਨੂੰ ਮੁੱਢਲੀ ਰਿਪੋਰਟ ਭੇਜਤੀ ਹੈਗੀ ਹੈ। ਠੀਕ ਹੈ, ਸੋ ਜੋ ਵੀ ਸਰਕਾਰ ਦੇ ਵੱਲੋਂ ਇਸ ਦੇ ਤਹਿਤ ਮੁਆ- ਮੁਆਵਜ਼ਾ ਤਹਿਤ ਹੋਏਗਾ, ਉਹ ਮੁਆਵਜ਼ਾ ਇਹਨਾਂ ਨੂੰ ਮਿਲੇਗਾ। ਉਹ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਸ ਪਰਿਵਾਰ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਮੁਆਵਜ਼ਾ।
ਸਰ, ਹੋਰ ਵੀ ਪਰਿਵਾਰ ਹੈਗੇ ਗਰੀਬ ਪਰਿਵਾਰ ਜਿਨ੍ਹਾਂ ਦੇ ਘਰਾਂ ਦੇ ਹਾਲਾਤ ਮਾੜੇ ਨੇ ਜੀ, ਇਹਨਾਂ ਬਾਰਿਸ਼ਾਂ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਲਈ ਕੀ?
ਹਾਂ, ਮੈਂ ਸਾਰੇ ਜਿਹੜੇ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਜਿਹੜੇ ਇਦਾਂ ਦੇ ਪਰਿਵਾਰ ਨੇ ਜਿਨ੍ਹਾਂ ਦੀਆਂ ਮੰਨ ਲਓ ਵੀ ਘਰ ਇੰਨੇ ਮਜ਼ਬੂਤ ਨਹੀਂ ਹੈਗੇ, ਵੀ ਆਪਾਂ ਨੂੰ ਸ਼ੱਕ ਲੱਗਦਾ ਵੀ ਕਦੇ ਕੈਜੂਅਲਟੀ ਇਦਾਂ ਦੀ ਹੋ ਨਾ ਜਾਵੇ ਬਾਰਿਸ਼ਾਂ ਕਰਕੇ, ਵੀ ਆਪਾਂ ਉਹਨਾਂ ਨੂੰ ਕੁਝ ਸਮੇਂ ਦੇ ਲਈ ਉੱਥੋਂ ਉਹਨਾਂ ਨੂੰ ਸ਼ਿਫਟ ਕਰ ਆਪਾਂ ਉਹਦੇ ਲਈ ਪ੍ਰਬੰਧ ਵੀ ਕਰ ਲਾਂਗੇ। ਕਿਤੇ ਠਹਿਰਾਉਣਾ, ਗੁਰਦੁਆਰਾ ਸਾਹਿਬ ਵੀ ਆਪਣੇ ਹੈਗੇ ਨੇ ਜਾਂ ਆਪਣੇ ਕੋਈ ਧਰਮਸ਼ਾਲਾ ਨੇ ਜਾਂ ਸਾਡੇ ਪ੍ਰਸ਼ਾਸਨ ਵੱਲੋਂ ਵੀ ਹੋ ਜਾਏਗਾ। ਕੋਈ ਐਸੇ ਜੇ ਹੈਗੇ ਆ ਸਾਡੇ ਉਹ ਨੋਟਿਸ ਲਿਆਓ। ਅਸੀਂ ਆਪਦੇ ਪਟਵਾਰੀਆਂ ਨੂੰ ਵੀ ਕਹਿਤਾ, ਠੀਕ ਹੈ, ਜਿਹੜਾ ਸਾਡਾ ਅਮਲਾ ਹੈਗਾ ਵੀ ਤੁਸੀਂ ਇਦਾਂ ਦੇ ਮਕਾਨਾਂ ਦੀ ਨਿਸ਼ਾਨਦੇਹੀ ਕਰੋ।
ਗਰੀਬ ਪਰਿਵਾਰ ਸੀ, ਰਾਤ ਡੇਢ ਕੁ ਵਜੇ ਛੱਤ ਡਿੱਗਣ ਕਰਕੇ ਜਿਹੜੀਆਂ ਦੋ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇੱਕ ਦਸ ਸਾਲ ਦਾ ਬੱਚਾ ਹੈਗਾ, ਇੱਕ ਪੈਂਤੀ ਕੁ ਸਾਲ ਦਾ ਨੌਜਵਾਨ ਹੈਗਾ। ਬੜੀ ਦੁਖਦਾਈ ਘਟਨਾ ਗਈ, ਕਿਉਂਕਿ ਬਾਰਿਸ਼ ਲਗਾਤਾਰ ਤੁਸੀਂ ਵੇਖਿਆ ਗਿਆ ਸਭ ਤੋਂ ਵੱਧ ਵੀ- ਪਿਛਲੇ ਅਠਾਰਾਂ ਉੱਨੀ ਸਾਲਾਂ ਦਾ ਰਿਕਾਰਡ ਟੁੱਟ ਰਿਹਾ, ਲਗਾਤਾਰ ਬਾਰਿਸ਼ ਹੋ ਰਹੀ ਹੈ, ਉਸ ਕਰਕੇ ਦੋ ਮੌਤਾਂ ਹੋਈਆਂ ਨੇ। ਗੁਰਮੇਲ ਸਿੰਘ ਜੀ ਦਾ ਬੇਟਾ ਸੀ, ਨਾਲ ਇਹਨਾਂ ਦਾ ਭਰਾ ਸੀਗਾ। ਅਸੀਂ ਜਦੋਂ ਵੀ ਪਤਾ ਲੱਗਾ ਮੌਕੇ ਤੇ ਤਹਿਸੀਲਦਾਰ ਸਾਹਿਬ ਵੀ ਖੜੇ ਨੇ, ਸਾਡਾ ਸਾਰਾ ਪ੍ਰਸ਼ਾਸਨ, ਮੈਂ ਮੌਕੇ ਤੇ ਆਇਆਗਾ। ਬਹੁਤ ਹੀ ਦੁਖਦਾਈ ਘਟਨਾ ਗੀ ਤੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੀ ਹੁਣ ਇਹ ਅਲਰਟ ਕੀਤਾ ਗਿਆ ਕਿ ਜਿੱਥੇ ਜਿੱਥੇ ਕੋਈ ਲੱਗਦਾ ਕਿ ਮਕਾਨ ਕਮਜ਼ੋਰ ਆ, ਉਹਨਾਂ ਨੂੰ ਚਾਹੇ ਧਰਮਸ਼ਾਲਾ ਦੇ ਵਿੱਚ, ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕੋਈ ਹੋਰ ਸਰਕਾਰੀ ਬਿਲਡਿੰਗ ਦੇ ਵਿੱਚ ਸ਼ਿਫਟ ਕਰਨ ਦੇ ਨਿਰਦੇਸ਼ ਦਿੱਤੇ ਆ, ਕਿਉਂਕਿ ਮੌਸਮ ਦੇ ਵਿੱਚ ਹਜੇ ਵੀ ਲਗਾਤਾਰ ਆਉਣ ਵਾਲੇ ਸਮੇਂ 'ਚ ਚੌਵੀ ਘੰਟੇ ਬਾਰਿਸ਼ ਦੱਸੀ ਜਾ ਰਹੀ ਆ। ਸੋ ਜੇ ਜਿੰਨਾ ਵੀ ਇਹਦਾ ਦੁਖਾਂਤ ਦਾ ਕੀ ਦੱਸੀਏ ਵੀ ਕੋਈ ਲਫ਼ਜ਼ ਨਹੀਂ ਕੀ ਬੋਲ ਸਕੀਏ, ਪਰ ਜੋ ਵੀ ਸਰਕਾਰ ਵੱਲੋਂ ਜਿੰਨੀ ਕੋਈ ਸਹਾਇਤਾ ਬਣਦੀ ਹੈਗੀ ਉਹ ਜ਼ਰੂਰ ਕਰਾਂਗੇ। ਤੇ ਮੇਰੀ ਤੁਹਾਡੇ ਜਰੀਏ ਇਹ ਵੀ ਬੇਨਤੀ ਹੈ ਸਾਰੀਆਂ ਪੰਚਾਇਤਾਂ ਨੂੰ, ਪਰਿਵਾਰਾਂ ਨੂੰ, ਨਗਰ ਨਿਵਾਸੀਆਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਾਡੇ ਕਲੱਬਾਂ ਨੂੰ ਕਿ ਹਰੇਕ ਪਿੰਡ ਦੇ ਵਿੱਚ ਇਹ ਅਨਾਉਂਸਮੈਂਟ ਜ਼ਰੂਰ ਕਰਾਈ ਜਾਵੇ ਵੀ ਜਿੱਥੇ ਜਿੱਥੇ ਕੋਈ ਡਰ ਹੈਗਾ ਮਕਾਨ ਦਾ ਡਿੱਗਣ ਦਾ, ਉਹ ਪਰਿਵਾਰਾਂ ਨੂੰ ਸ਼ਿਫਟ ਕਰਕੇ ਸਾਂਝੀਆਂ ਥਾਵਾਂ ਦੇ ਉੱਤੇ ਜਿੰਨੇ ਦਿਨ ਬਾਰਿਸ਼ ਹੋ ਰਹੀ ਹੈ ਜ਼ਰੂਰ ਸ਼ਿਫਟ ਕੀਤਾ ਜਾਵੇ। ਜੇ ਕੋਈ ਵੀ ਜ਼ਰੂਰਤ ਸਾਡੇ ਤਾਈਂ ਹੈਗੀ, ਸਾਡੇ ਨਾਲ ਤੁਰੰਤ ਸੰਪਰਕ ਕਰਿਆ ਜਾਵੇ। ਅਸੀਂ ਹਮੇਸ਼ਾ ਪਿੰਡਾਂ ਦੇ ਵਿੱਚ ਹੈਗੇ ਆ, ਕਿਸੇ ਵੀ ਚੀਜ਼ ਦੀ ਜ਼ਰੂਰਤ ਅਸੀਂ ਆ, ਤਾਂ ਕਿ ਜਿਹੜਾ ਇਹ ਘਟਨਾ ਵਾਪਰੀ ਆ ਇਹੋ ਜਿਹੀਆਂ ਦੁਰਘਟਨਾਵਾਂ ਤੋਂ ਬਚਤ ਰਹਿ ਸਕੇ।
ਇਹ ਜੀ ਮੇਰਾ ਇੱਕ ਤਾਂ ਭਤੀਜਾ ਭਾਈ ਹੈਗਾ, ਇੱਕ ਮੇਰਾ ਛੋਟਾ ਮੁੰਡਾ ਜੀ ਦਸ ਕੁ ਸਾਲ ਦਾ ਤੇ ਪੈਂਤੀ ਕੁ ਸਾਲ ਦੀ ਉਮਰ ਆ ਮੇਰੇ ਮੁੰਡੇ ਭਾਈ ਦੀ।
ਤੇ ਬਸ ਜੀ ਮੈਂ ਉੱਥੇ ਦੋ ਵਜੇ ਡੇਢ ਵਜੇ ਅਸੀਂ ਬੰਦ ਕਰਤੀ, ਟੀਵੀ ਦੇਖੀ ਜਾਂਦੇ ਸੀ। ਇਹ ਇਹ ਬਾਹਰ ਆ ਗਏ, ਉਹ ਉੱਧਰਲੇ ਕਮਰੇ 'ਚ ਪੈ ਗਏ ਜਾ ਕੇ, ਤੇ ਬਸ ਪੰਦਰਾਂ ਵੀਹ ਮਿੰਟਾਂ ਬਾਅਦ ਜੀ ਇਹ ਹਾਦਸਾ ਹੋ ਗਿਆ ਸਾਡਾ। ਬਸ ਰਾਤ ਕੁਛ ਪਹੁੰਚਿਆ ਨਹੀਂ, ਮਹਾ ਰੌਲਾ ਰੂਲਾ ਪਾ ਕੇ ਪੰਜ ਚਾਰ ਮਿੰਟਾਂ 'ਚ ਮੁੰਡੇ ਇਕੱਠੇ ਕਰਕੇ ਤੇ ਵੀ ਅਸੀਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰੀ ਆ ਜੀ। ਇੱਕ ਲੜਕੀ ਤਿੰਨ ਕੁ ਸਾਲ ਦੀ, ਉਹ ਠੀਕ ਠਾਕ ਹੈ ਜੀ, ਉਹਨੂੰ ਕੁਛ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਸਾਡੇ ਗਰੀਬਾਂ ਦੀ ਸਹਾਇਤਾ ਹੋ ਜੇ, ਸਾਡੇ ਨਾਲ ਸਾਰੇ ਬਰਾਬਰ ਖੜ ਜਾਣ ਤੇ ਸਾਡੇ ਕੋਈ ਨੁਕਸਾਨ ਨਾ ਹੋਵੇ ਪਿੰਡ 'ਚ। ਸਾਡੇ ਹੋਰ ਵੀ ਗਰੀਬ ਭਾਈ ਨੇ, ਮੈਂ ਕੋਈ ਇਕੱਲਾ ਨਹੀਂ ਹੈਗਾ ਜੀ, ਸਾਰੇ ਦੀ ਯੋਜਨਾ ਇੱਕੋ ਹੈ ਜੀ।
ਸਰ, ਜਦੋਂ ਹਾਦਸਾ ਹੋਇਆ ਜੀ, ਸਾਨੂੰ ਮੇਰੇ ਤਾਏ ਦੇ ਮੁੰਡੇ ਨੇ ਆਵਾਜ਼ ਮਾਰੀ। ਅਸੀਂ ਪਏ ਸੀ ਜੀ, ਮੇਰਾ ਘਰ ਇੱਧਰ ਅੱਗੇ ਹੈਗਾ ਥੋੜ੍ਹਾ ਜਿਹਾ। ਉਹਨੇ ਸਾਨੂੰ ਬੋਲ ਮਾਰੀ, ਜਦੋਂ ਬੋਲ ਮਾਰੀ ਗਿਆ ਅਸੀਂ ਬਾਹਰ ਖੋਲ੍ਹਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਜੀ ਬਈ ਮੇਰੇ ਬੱਚੇ ਆ ਗਏ ਛੱਤ ਥੱਲੇ। ਅਸੀਂ ਆ ਕੇ ਜਦੋਂ ਭੱਜਿਆ ਜੀ, ਮੈਂ ਬੱਚੇ ਪੱਥਰ ਚੱਕੇ ਜੀ, ਇਕੱਲੇ ਤਾਂ ਮੈਥੋਂ ਚੱਕੇ ਗਏ ਨਹੀਂ, ਦੋ ਤਾਂ ਮੈਂ ਚੱਕ ਤੇ ਦੋ ਮੇਰਾ ਬੇਟਾ ਆ ਗਿਆ, ਉਹਨੇ ਨਾਲ ਲੱਗ ਕੇ ਮੇਰੇ ਦੋ ਪੱਥਰ ਚਕਾਏ। ਉਹ ਤੋਂ ਬਾਅਦ ਜੀ ਜਦੋਂ ਦੇਖਿਆ ਸੀ ਬੱਚਾ ਇੱਕ ਬੋਲਦਾ ਸੀਗਾ, ਲੜਕੀ ਸੀਗੀ, ਇਹ ਬੋਲੀ ਗਈ ਹੈ, ਰੋਈ ਗਈ ਹੈ, ਸਾਨੂੰ ਪਤਾ ਲੱਗਾ ਵੀ ਬੱਚੇ ਜਿਉਂਦੇ ਹੈਗੇ। ਉਹ ਤੋਂ ਬਾਅਦ ਅਸੀਂ ਜੀ ਦੋ ਇੱਕ ਦੋ ਮੁੰਡੇ ਮੈਂ ਹੋਰ ਬੁਲਾ ਕੇ ਉਹਨਾਂ ਨੂੰ ਬੁਲਾ ਕੇ ਪੱਥਰ ਚੱਕੇ ਜੀ। ਮੇਰਾ ਭਤੀਜਾ ਸੀ ਇੱਕ, ਮੇਰੇ ਤਾਏ ਦਾ ਪੁੱਤ ਸੀਗਾ, ਜਿਹਦੀ ਮੌਤ ਹੋਈ ਹੈ ਜੀ ਇਸ ਟਾਈਮ। ਅਸੀਂ ਦੇਖਿਆ ਜੀ ਉਹ ਮੁੱਕੇ ਪਏ ਸੀ ਜੀ, ਕੱਢੇ ਆ ਜੀ। ਸਾਨੂੰ ਬਹੁਤ ਦੁੱਖ ਹੈ ਜੀ, ਇਸ ਗਰੀਬ ਪਰਿਵਾਰ ਦੀ ਬਹੁਤ ਤੋਂ ਬਹੁਤ ਮਦਦ ਕੀਤੀ ਜਾਵੇ ਜੀ। ਮੈਂ ਇਹੀ ਕੁਛ ਕਹਿਣਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੋ ਜਿਹੇ ਹਾਲਾਤ ਸੀਗੇ ਛੱਤ ਦੇ? ਪਹਿਲਾਂ ਕਦੇ ਕਿਸੇ ਸਰਕਾਰ ਤੱਕ ਪਹੁੰਚ ਕਰੀ ਆ ਵੀ ਘਰਾਂ ਦੇ ਹਾਲਾਤ ਅਹ, ਸੁਧਾਰੇ ਜਾਣ?
ਬਈ ਜੀ ਕਰੀ ਤਾਂ ਸਰ ਬਹੁਤ ਹੈ ਜੀ, ਪਰ ਇਹਨਾਂ ਵਿੱਚ ਤਾਂ ਸਰਕਾਰ ਹੀ ਕੋਈ ਧੋਖਾ ਹੀ ਦੇ ਰਹੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਇਸ ਵਾਰ ਤਾਂ ਕੋਈ ਸਰਕਾਰ ਹੀ ਨਹੀਂ ਸਾਨੂੰ ਲੱਗਦਾ ਵੀ ਹੋਊਗੀ ਕੋਈ। ਇਹ ਪਹਿਲਾ ਮਕਾਨ ਡਿੱਗਿਆ ਜੀ, ਉਦੋਂ ਨਹੀਂ ਕਿਸੇ ਨੇ ਪੜਤਾਲ ਕਰੀ, ਆਪ ਵਿਚਾਰੇ ਨੇ ਦਿਹਾੜੀਆਂ ਦੱਪੇ ਕਰਕੇ ਗੋਹਾ ਸੁੱਟ ਕੇ ਆਹ ਛੱਤ ਪਾਈ ਹੈ ਜੀ। ਹੁਣ ਇਹਦੇ 'ਚ ਤਾਂ ਇਹੀ ਕਹਿਣਾ ਚਾਹੁੰਦੇ ਜੀ, ਸਾਨੂੰ ਹੁਣ ਵੀ ਪ੍ਰਮਾਤਮਾ ਸਾਡੇ ਨਾਲ, ਮੈਂਬਰ ਸਾਹਿਬ ਵੀ ਖੜੇ ਆ, ਸਾਰੀ ਪੰਚਾਇਤ ਖੜੀ ਆ, ਸਾਰਾ ਪਿੰਡ ਨਗਰ ਸਾਨੂੰ ਸਾਥ ਦੇ ਜਾਂਦਾ ਜੀ। ਵੀ ਜਿੱਥੋਂ ਤੱਕ ਵੀ ਹੋਇਆ ਅਸੀਂ ਮਦਦ ਕਰਾਂਗੇ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਇਹੀ ਕਰਦੇ ਜੀ, ਗਰੀਬ ਬੰਦੇ ਆ, ਬਸ ਇਹਨਾਂ ਦਾ ਕੋਈ ਸਹਾਇਤਾ ਦਿੱਤੀ ਜਾਵੇ ਜੀ, ਵਿਚਾਰਿਆਂ ਦਾ ਕੋਈ ਮਕਾਨ ਪੈ ਜੇ ਵਧੀਆ, ਬੱਚੇ ਬਹਿੰਦੇ ਹੋ ਜਾਣ ਜੀ ਛੱਤ ਦੇ ਥੱਲੇ।
ਕੋਈ ਬੜੀ ਦੁਖਦਾਈ ਘਟਨਾ ਹੈਗੀ ਹੈ। ਸੋ ਜਿਸ ਤਰ੍ਹਾਂ ਕਿ ਪਤਾ ਲੱਗਾ ਹੈਗਾ ਵੀ ਦੋ ਕੈਜੂਅਲਟੀ ਇੱਥੇ ਹੋਈਆਂ ਨੇ, ਇੱਕ ਦੀ ਉਮਰ ਪੈਂਤੀ ਸਾਲ ਦੀ ਸੀ, ਇੱਕ ਬੱਚਾ ਸੀ ਦਸ ਸਾਲ ਦਾ। ਸੋ ਅਸੀਂ ਇਸ ਦੇ ਸਬੰਧ ਵਿੱਚ ਜਿਹੜੀਆਂ ਹੈਗੀਆਂ ਪੂਰੀ ਰਿਪੋਰਟ ਜਿਹੜੀ ਹੈਗੀ ਹੈ ਪ੍ਰਸ਼ਾਸਨ ਨੂੰ ਮੁੱਢਲੀ ਰਿਪੋਰਟ ਭੇਜਤੀ ਹੈਗੀ ਹੈ। ਠੀਕ ਹੈ, ਸੋ ਜੋ ਵੀ ਸਰਕਾਰ ਦੇ ਵੱਲੋਂ ਇਸ ਦੇ ਤਹਿਤ ਮੁਆ- ਮੁਆਵਜ਼ਾ ਤਹਿਤ ਹੋਏਗਾ, ਉਹ ਮੁਆਵਜ਼ਾ ਇਹਨਾਂ ਨੂੰ ਮਿਲੇਗਾ। ਉਹ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਸ ਪਰਿਵਾਰ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਮੁਆਵਜ਼ਾ।
ਸਰ, ਹੋਰ ਵੀ ਪਰਿਵਾਰ ਹੈਗੇ ਗਰੀਬ ਪਰਿਵਾਰ ਜਿਨ੍ਹਾਂ ਦੇ ਘਰਾਂ ਦੇ ਹਾਲਾਤ ਮਾੜੇ ਨੇ ਜੀ, ਇਹਨਾਂ ਬਾਰਿਸ਼ਾਂ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਲਈ ਕੀ?
ਹਾਂ, ਮੈਂ ਸਾਰੇ ਜਿਹੜੇ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਜਿਹੜੇ ਇਦਾਂ ਦੇ ਪਰਿਵਾਰ ਨੇ ਜਿਨ੍ਹਾਂ ਦੀਆਂ ਮੰਨ ਲਓ ਵੀ ਘਰ ਇੰਨੇ ਮਜ਼ਬੂਤ ਨਹੀਂ ਹੈਗੇ, ਵੀ ਆਪਾਂ ਨੂੰ ਸ਼ੱਕ ਲੱਗਦਾ ਵੀ ਕਦੇ ਕੈਜੂਅਲਟੀ ਇਦਾਂ ਦੀ ਹੋ ਨਾ ਜਾਵੇ ਬਾਰਿਸ਼ਾਂ ਕਰਕੇ, ਵੀ ਆਪਾਂ ਉਹਨਾਂ ਨੂੰ ਕੁਝ ਸਮੇਂ ਦੇ ਲਈ ਉੱਥੋਂ ਉਹਨਾਂ ਨੂੰ ਸ਼ਿਫਟ ਕਰ ਲਈਏ।
ਆਪਾਂ ਉਹਦੇ ਲਈ ਪ੍ਰਬੰਧ ਵੀ ਕਰ ਲਾਂਗੇ, ਕਿਤੇ ਠਹਿਰਾਉਣਾ ਗੁਰਦੁਆਰਾ ਸਾਹਿਬ ਵੀ ਆਪਣੇ ਹੈਗੇ ਨੇ ਜਾਂ ਆਪਣੇ ਕੋਈ ਧਰਮਸ਼ਾਲਾ ਨੇ ਜਾਂ ਸਾਡੇ ਪ੍ਰਸ਼ਾਸਨ ਵੱਲੋਂ ਵੀ ਹੋ ਜਾਏਗਾ। ਕੋਈ ਐਸੇ ਜੇ ਹੈਗੇ ਆ, ਸਾਡੇ ਉਹ ਨੋਟਿਸ ਲਿਆਓ। ਅਸੀਂ ਆਪਦੇ ਪਟਵਾਰੀਆਂ ਨੂੰ ਵੀ ਕਹਿਤਾ, ਠੀਕ ਹੈ, ਜਿਹੜਾ ਸਾਡਾ ਅਮਲਾ ਹੈਗਾ ਵੀ ਤੁਸੀਂ ਇਦਾਂ ਦੇ ਮਕਾਨਾਂ ਦੀ ਨਿਸ਼ਾਨਦੇਹੀ ਕਰੋ।
ਗਰੀਬ ਪਰਿਵਾਰ ਸੀ, ਰਾਤ ਡੇਢ ਕੁ ਵਜੇ ਛੱਤ ਡਿੱਗਣ ਕਰਕੇ ਜਿਹੜੀਆਂ ਦੋ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇੱਕ ਦਸ ਸਾਲ ਦਾ ਬੱਚਾ ਗਾ, ਇੱਕ ਪੈਂਤੀ ਕੁ ਸਾਲ ਦਾ ਨੌਜਵਾਨ ਆਗਾ। ਬੜੀ ਦੁਖਦਾਈ ਘਟਨਾ ਗਈ, ਕਿਉਂਕਿ ਬਾਰਿਸ਼ ਲਗਾਤਾਰ ਤੁਸੀਂ ਵੇਖਿਆ ਗਿਆ ਸਭ ਤੋਂ ਵੱਧ ਵੀ- ਪਿਛਲੇ ਅਠਾਰਾਂ ਉੱਨੀ ਸਾਲਾਂ ਦਾ ਰਿਕਾਰਡ ਟੁੱਟ ਰਿਹਾ, ਲਗਾਤਾਰ ਬਾਰਿਸ਼ ਹੋ ਰਹੀ ਹੈ, ਉਸ ਕਰਕੇ ਦੋ ਮੌਤਾਂ ਹੋਈਆਂ ਨੇ। ਗੁਰਮੇਲ ਸਿੰਘ ਜੀ ਦਾ ਬੇਟਾ ਸੀ, ਨਾਲ ਇਹਨਾਂ ਦਾ ਭਰਾ ਸੀਗਾ। ਅਸੀਂ ਜਦੋਂ ਵੀ ਪਤਾ ਲੱਗਾ ਮੌਕੇ ਤੇ ਤਹਿਸੀਲਦਾਰ ਸਾਹਿਬ ਵੀ ਖੜੇ ਨੇ, ਸਾਡਾ ਸਾਰਾ ਪ੍ਰਸ਼ਾਸਨ, ਮੈਂ ਮੌਕੇ ਤੇ ਆਇਆਗਾ। ਬਹੁਤ ਹੀ ਦੁਖਦਾਈ ਘਟਨਾ ਗੀ ਤੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੀ ਹੁਣ ਇਹ ਅਲਰਟ ਕੀਤਾ ਗਿਆ ਕਿ ਜਿੱਥੇ ਜਿੱਥੇ ਕੋਈ ਲੱਗਦਾ ਕਿ ਮਕਾਨ ਕਮਜ਼ੋਰ ਆ, ਉਹਨਾਂ ਨੂੰ ਚਾਹੇ ਧਰਮਸ਼ਾਲਾ ਦੇ ਵਿੱਚ, ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕੋਈ ਹੋਰ ਸਰਕਾਰੀ ਬਿਲਡਿੰਗ ਦੇ ਵਿੱਚ ਸ਼ਿਫਟ ਕਰਨ ਦੇ ਨਿਰਦੇਸ਼ ਦਿੱਤੇ ਆ, ਕਿਉਂਕਿ ਮੌਸਮ ਦੇ ਵਿੱਚ ਹਜੇ ਵੀ ਲਗਾਤਾਰ ਆਉਣ ਵਾਲੇ ਸਮੇਂ 'ਚ ਚੌਵੀ ਘੰਟੇ ਬਾਰਿਸ਼ ਦੱਸੀ ਜਾ ਰਹੀ ਆ। ਸੋ ਜੇ ਜਿੰਨਾ ਵੀ ਇਹਦਾ ਦੁਖਾਂਤ ਦਾ ਕੀ ਦੱਸੀਏ ਵੀ ਕੋਈ ਲਫ਼ਜ਼ ਨਹੀਂ ਕੀ ਬੋਲ ਸਕੀਏ, ਪਰ ਜੋ ਵੀ ਸਰਕਾਰ ਵੱਲੋਂ ਜਿੰਨੀ ਕੋਈ ਸਹਾਇਤਾ ਬਣਦੀ ਹੈਗੀ ਉਹ ਜ਼ਰੂਰ ਕਰਾਂਗੇ। ਤੇ ਮੇਰੀ ਤੁਹਾਡੇ ਜਰੀਏ ਇਹ ਵੀ ਬੇਨਤੀ ਹੈ ਸਾਰੀਆਂ ਪੰਚਾਇਤਾਂ ਨੂੰ, ਪਰਿਵਾਰਾਂ ਨੂੰ, ਨਗਰ ਨਿਵਾਸੀਆਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਾਡੇ ਕਲੱਬਾਂ ਨੂੰ ਕਿ ਹਰੇਕ ਪਿੰਡ ਦੇ ਵਿੱਚ ਇਹ ਅਨਾਉਂਸਮੈਂਟ ਜ਼ਰੂਰ ਕਰਾਈ ਜਾਵੇ ਵੀ ਜਿੱਥੇ ਜਿੱਥੇ ਕੋਈ ਡਰ ਹੈਗਾ ਮਕਾਨ ਦਾ ਡਿੱਗਣ ਦਾ, ਉਹ ਪਰਿਵਾਰਾਂ ਨੂੰ ਸ਼ਿਫਟ ਕਰਕੇ ਸਾਂਝੀਆਂ ਥਾਵਾਂ ਦੇ ਉੱਤੇ ਜਿੰਨੇ ਦਿਨ ਬਾਰਿਸ਼ ਹੋ ਰਹੀ ਹੈ ਜ਼ਰੂਰ ਸ਼ਿਫਟ ਕੀਤਾ ਜਾਵੇ। ਜੇ ਕੋਈ ਵੀ ਜ਼ਰੂਰਤ ਸਾਡੇ ਤਾਈਂ ਹੈਗੀ, ਸਾਡੇ ਨਾਲ ਤੁਰੰਤ ਸੰਪਰਕ ਕਰਿਆ ਜਾਵੇ। ਅਸੀਂ ਹਮੇਸ਼ਾ ਪਿੰਡਾਂ ਦੇ ਵਿੱਚ ਹੈਗੇ ਆ, ਕਿਸੇ ਵੀ ਚੀਜ਼ ਦੀ ਜ਼ਰੂਰਤ ਅਸੀਂ ਆ, ਤਾਂ ਕਿ ਜਿਹੜਾ ਇਹ ਘਟਨਾ ਵਾਪਰੀ ਆ ਇਹੋ ਜਿਹੀਆਂ ਦੁਰਘਟਨਾਵਾਂ ਤੋਂ ਬਚਤ ਰਹਿ ਸਕੇ।
ਇਹ ਜੀ ਮੇਰਾ ਇੱਕ ਤਾਂ ਭਤੀਜਾ ਭਾਈ ਹੈਗਾ, ਇੱਕ ਮੇਰਾ ਛੋਟਾ ਮੁੰਡਾ ਜੀ ਦਸ ਕੁ ਸਾਲ ਦਾ ਤੇ ਪੈਂਤੀ ਕੁ ਸਾਲ ਦੀ ਉਮਰ ਆ ਮੇਰੇ ਮੁੰਡੇ ਭਾਈ ਦੀ। ਤੇ ਬਸ ਜੀ ਮੈਂ ਉੱਥੇ ਦੋ ਵਜੇ ਡੇਢ ਵਜੇ ਅਸੀਂ ਬੰਦ ਕਰਤੀ, ਟੀਵੀ ਦੇਖੀ ਜਾਂਦੇ ਸੀ। ਇਹ ਬਾਹਰ ਆ ਗਏ, ਉਹ ਉੱਧਰਲੇ ਕਮਰੇ 'ਚ ਪੈ ਗਏ ਜਾ ਕੇ, ਤੇ ਬਸ ਪੰਦਰਾਂ ਵੀਹ ਮਿੰਟਾਂ ਬਾਅਦ ਜੀ ਇਹ ਹਾਦਸਾ ਹੋ ਗਿਆ ਸਾਡਾ। ਬਸ ਰਾਤ ਕੁਛ ਪਹੁੰਚਿਆ ਨਹੀਂ, ਮਹਾ ਰੌਲਾ ਰੂਲਾ ਪਾ ਕੇ ਪੰਜ ਚਾਰ ਮਿੰਟਾਂ 'ਚ ਮੁੰਡੇ ਇਕੱਠੇ ਕਰਕੇ ਤੇ ਵੀ ਅਸੀਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰੀ ਆ ਜੀ। ਇੱਕ ਲੜਕੀ ਤਿੰਨ ਕੁ ਸਾਲ ਦੀ, ਉਹ ਠੀਕ ਠਾਕ ਹੈ ਜੀ, ਉਹਨੂੰ ਕੁਛ ਨਹੀਂ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਜੀ, ਸਾਡੇ ਗਰੀਬਾਂ ਦੀ ਸਹਾਇਤਾ ਹੋ ਜੇ, ਸਾਡੇ ਨਾਲ ਸਾਰੇ ਬਰਾਬਰ ਖੜ ਜਾਣ ਤੇ ਸਾਡੇ ਕੋਈ ਨੁਕਸਾਨ ਨਾ ਹੋਵੇ ਪਿੰਡ 'ਚ। ਸਾਡੇ ਹੋਰ ਵੀ ਗਰੀਬ ਭਾਈ ਨੇ, ਮੈਂ ਕੋਈ ਇਕੱਲਾ ਨਹੀਂ ਹੈਗਾ ਜੀ, ਸਾਰੇ ਦੀ ਯੋਜਨਾ ਇੱਕੋ ਹੈ ਜੀ।
ਸਰ, ਜਦੋਂ ਹਾਦਸਾ ਹੋਇਆ ਜੀ, ਸਾਨੂੰ ਮੇਰੇ ਤਾਏ ਦੇ ਮੁੰਡੇ ਨੇ ਆਵਾਜ਼ ਮਾਰੀ। ਅਸੀਂ ਪਏ ਸੀ ਜੀ, ਮੇਰਾ ਘਰ ਇੱਧਰ ਅੱਗੇ ਹੈਗਾ ਥੋੜ੍ਹਾ ਜਿਹਾ। ਉਹਨੇ ਸਾਨੂੰ ਬੋਲ ਮਾਰੀ, ਜਦੋਂ ਬੋਲ ਮਾਰੀ ਗਿਆ ਅਸੀਂ ਬਾਹਰ ਖੋਲ੍ਹਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਜੀ ਬਈ ਮੇਰੇ ਬੱਚੇ ਆ ਗਏ ਛੱਤ ਥੱਲੇ। ਅਸੀਂ ਆ ਕੇ ਜਦੋਂ ਭੱਜਿਆ ਜੀ, ਮੈਂ ਬੱਚੇ ਪੱਥਰ ਚੱਕੇ ਜੀ, ਇਕੱਲੇ ਤਾਂ ਮੈਥੋਂ ਚੱਕੇ ਗਏ ਨਹੀਂ, ਦੋ ਤਾਂ ਮੈਂ ਚੱਕ ਤੇ ਦੋ ਮੇਰਾ ਬੇਟਾ ਆ ਗਿਆ, ਉਹਨੇ ਨਾਲ ਲੱਗ ਕੇ ਮੇਰੇ ਦੋ ਪੱਥਰ ਚਕਾਏ। ਉਹ ਤੋਂ ਬਾਅਦ ਜੀ ਜਦੋਂ ਦੇਖਿਆ ਸੀ ਬੱਚਾ ਇੱਕ ਬੋਲਦਾ ਸੀਗਾ, ਲੜਕੀ ਸੀਗੀ, ਇਹ ਬੋਲੀ ਗਈ ਹੈ, ਰੋਈ ਗਈ ਹੈ, ਸਾਨੂੰ ਪਤਾ ਲੱਗਾ ਵੀ ਬੱਚੇ ਜਿਉਂਦੇ ਹੈਗੇ। ਉਹ ਤੋਂ ਬਾਅਦ ਅਸੀਂ ਜੀ ਦੋ ਇੱਕ ਦੋ ਮੁੰਡੇ ਮੈਂ ਹੋਰ ਬੁਲਾ ਕੇ ਉਹਨਾਂ ਨੂੰ ਬੁਲਾ ਕੇ ਪੱਥਰ ਚੱਕੇ ਜੀ। ਮੇਰਾ ਭਤੀਜਾ ਸੀ ਇੱਕ, ਮੇਰੇ ਤਾਏ ਦਾ ਪੁੱਤ ਸੀਗਾ, ਜਿਹਦੀ ਮੌਤ ਹੋਈ ਹੈ ਜੀ ਇਸ ਟਾਈਮ। ਅਸੀਂ ਦੇਖਿਆ ਜੀ ਉਹ ਮੁੱਕੇ ਪਏ ਸੀ ਜੀ, ਕੱਢੇ ਆ ਜੀ। ਸਾਨੂੰ ਬਹੁਤ ਦੁੱਖ ਹੈ ਜੀ, ਇਸ ਗਰੀਬ ਪਰਿਵਾਰ ਦੀ ਬਹੁਤ ਤੋਂ ਬਹੁਤ ਮਦਦ ਕੀਤੀ ਜਾਵੇ ਜੀ।
ਮੈਂ ਇਹੀ ਕੁਛ ਕਹਿਣਾ ਚਾਹੁੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੋ ਜਿਹੇ ਹਾਲਾਤ ਸੀਗੇ ਛੱਤ ਦੇ? ਪਹਿਲਾਂ ਕਦੇ ਕਿਸੇ ਸਰਕਾਰ ਤੱਕ ਪਹੁੰਚ ਕਰੀ ਆ ਵੀ ਘਰਾਂ ਦੇ ਹਾਲਾਤ ਅਹ, ਸੁਧਾਰੇ ਜਾਣ?
ਬਈ ਜੀ ਕਰੀ ਤਾਂ ਸਰ ਬਹੁਤ ਹੈ ਜੀ, ਪਰ ਇਹਨਾਂ ਬਾਰੇ ਤਾਂ ਸਰਕਾਰ ਹੀ ਕੋਈ ਧੋਖਾ ਹੀ ਦੇ ਰਹੀ ਆ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਇਸ ਵਾਰ ਤਾਂ ਕੋਈ ਸਰਕਾਰ ਹੀ ਨਹੀਂ ਸਾਨੂੰ ਲੱਗਦਾ ਵੀ ਹੋਊਗੀ ਕੋਈ। ਆ ਪਹਿਲਾ ਮਕਾਨ ਡਿੱਗਿਆ ਜੀ, ਉਦੋਂ ਨਹੀਂ ਕਿਸੇ ਨੇ ਪੜਤਾਲ ਕਰੀ, ਆਪ ਵਿਚਾਰਿਆਂ ਨੇ ਦਿਹਾੜੀਆਂ ਦੱਪੇ ਕਰਕੇ ਗੋਹਾ ਸੁੱਟ ਕੇ ਆ ਛੱਤ ਪਾਈ ਹੈ ਜੀ। ਹੁਣ ਇਹਦੇ 'ਚ ਤਾਂ ਇਹੀ ਕਹਿਣਾ ਚਾਹੁੰਦੇ ਜੀ, ਸਾਨੂੰ ਹੁਣ ਵੀ ਪ੍ਰਮਾਤਮਾ ਸਾਡੇ ਨਾਲ, ਮੈਂਬਰ ਸਾਹਿਬ ਵੀ ਖੜੇ ਆ, ਸਾਰੀ ਪੰਚਾਇਤ ਖੜੀ ਆ, ਸਾਰਾ ਪਿੰਡ ਨਗਰ ਸਾਨੂੰ ਸਾਥ ਦੇ ਜਾਂਦਾ ਜੀ, ਵੀ ਜਿੱਥੋਂ ਤੱਕ ਵੀ ਹੋਇਆ ਅਸੀਂ ਮਦਦ ਕਰਾਂਗੇ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਇਹੀ ਕਰਦੇ ਜੀ, ਗਰੀਬ ਬੰਦੇ ਆ, ਬਸ ਇਹਨਾਂ ਦਾ ਕੋਈ ਸਹਾਇਤਾ ਦਿੱਤੀ ਜਾਵੇ ਜੀ, ਵਿਚਾਰਿਆਂ ਦਾ ਕੋਈ ਮਕਾਨ ਪੈ ਜੇ ਵਧੀਆ, ਬੱਚੇ ਬਹਿੰਦੇ ਹੋ ਜਾਣ ਜੀ ਛੱਤ ਦੇ ਥੱਲੇ।
ਕੋਈ ਬੜੀ ਦੁਖਦਾਈ ਘਟਨਾ ਹੈਗੀ ਹੈ। ਸੋ ਜਿਸ ਤਰ੍ਹਾਂ ਕਿ ਪਤਾ ਲੱਗਾ ਹੈਗਾ ਵੀ ਦੋ ਕੈਜੂਅਲਟੀ ਇੱਥੇ ਹੋਈਆਂ ਨੇ, ਇੱਕ ਦੀ ਉਮਰ ਪੈਂਤੀ ਸਾਲ ਦੀ ਸੀ, ਇੱਕ ਬੱਚਾ ਸੀ ਦਸ ਸਾਲ ਦਾ। ਸੋ ਅਸੀਂ ਇਸ ਦੇ ਸਬੰਧ ਵਿੱਚ ਜਿਹੜੀਆਂ ਹੈਗੀਆਂ ਪੂਰੀ ਰਿਪੋਰਟ ਜਿਹੜੀ ਹੈਗੀ ਹੈ ਪ੍ਰਸ਼ਾਸਨ ਨੂੰ ਮੁੱਢਲੀ ਰਿਪੋਰਟ ਭੇਜਤੀ ਹੈਗੀ ਹੈ। ਠੀਕ ਹੈ, ਸੋ ਜੋ ਵੀ ਸਰਕਾਰ ਦੇ ਵੱਲੋਂ ਇਸ ਦੇ ਤਹਿਤ ਮੁਆ- ਮੁਆਵਜ਼ਾ ਤਹਿਤ ਹੋਏਗਾ, ਉਹ ਮੁਆਵਜ਼ਾ ਇਹਨਾਂ ਨੂੰ ਮਿਲੇਗਾ। ਉਹ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਸ ਪਰਿਵਾਰ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਮੁਆਵਜ਼ਾ।
ਸਰ, ਹੋਰ ਵੀ ਪਰਿਵਾਰ ਹੈਗੇ ਗਰੀਬ ਪਰਿਵਾਰ ਜਿਨ੍ਹਾਂ ਦੇ ਘਰਾਂ ਦੇ ਹਾਲਾਤ ਮਾੜੇ ਨੇ ਜੀ, ਇਹਨਾਂ ਬਾਰਿਸ਼ਾਂ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਲਈ ਕੀ?
ਹਾਂ, ਮੈਂ ਸਾਰੇ ਜਿਹੜੇ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਵੀ ਜਿਹੜੇ ਇਦਾਂ ਦੇ ਪਰਿਵਾਰ ਨੇ ਜਿਨ੍ਹਾਂ ਦੀਆਂ ਮੰਨ ਲਓ ਵੀ ਘਰ ਇੰਨੇ ਮਜ਼ਬੂਤ ਨਹੀਂ ਹੈਗੇ, ਵੀ ਆਪਾਂ ਨੂੰ ਸ਼ੱਕ ਲੱਗਦਾ ਵੀ ਕਦੇ ਕੈਜੂਅਲਟੀ ਇਦਾਂ ਦੀ ਹੋ ਨਾ ਜਾਵੇ ਬਾਰਿਸ਼ਾਂ ਕਰਕੇ, ਵੀ ਆਪਾਂ ਉਹਨਾਂ ਨੂੰ ਕੁਝ ਸਮੇਂ ਦੇ ਲਈ ਉੱਥੋਂ ਉਹਨਾਂ ਨੂੰ ਸ਼ਿਫਟ ਕਰ ਲਈਏ। ਆਪਾਂ ਉਹਦੇ ਲਈ ਪ੍ਰਬੰਧ ਵੀ ਕਰ ਲਾਂਗੇ, ਕਿਤੇ ਠਹਿਰਾਉਣਾ ਗੁਰਦੁਆਰਾ ਸਾਹਿਬ ਵੀ ਆਪਣੇ ਹੈਗੇ ਨੇ ਜਾਂ ਆਪਣੇ ਕੋਈ ਧਰਮਸ਼ਾਲਾ ਨੇ ਜਾਂ ਸਾਡੇ ਪ੍ਰਸ਼ਾਸਨ ਵੱਲੋਂ ਵੀ ਹੋ ਜਾਏਗਾ। ਕੋਈ ਐਸੇ ਜੀ ਹੈਗੇ ਆ ਸਾਡੇ ਉਹ ਨੋਟਿਸ ਲਿਆਓ। ਅਸੀਂ ਆਪਦੇ ਪਟਵਾਰੀਆਂ ਨੂੰ ਵੀ ਕਹਿਤਾ, ਠੀਕ ਹੈ, ਜਿਹੜਾ ਸਾਡਾ ਅਮਲਾ ਹੈਗਾ ਵੀ ਤੁਸੀਂ ਇਦਾਂ ਦੇ ਮਕਾਨਾਂ ਦੀ ਨਿਸ਼ਾਨਦੇਹੀ ਕਰੋ।
ਗਰੀਬ ਪਰਿਵਾਰ ਸੀ, ਰਾਤ ਡੇਢ ਕੁ ਵਜੇ ਛੱਤ ਡਿੱਗਣ ਕਰਕੇ ਜਿਹੜੀਆਂ ਦੋ ਮੌਤਾਂ ਹੋਈਆਂ ਨੇ, ਜਿਹਦੇ ਵਿੱਚ ਇੱਕ ਦਸ ਸਾਲ ਦਾ ਬੱਚਾ ਗਾ, ਇੱਕ ਪੈਂਤੀ ਕੁ ਸਾਲ ਦਾ ਨੌਜਵਾਨ ਆਗਾ। ਬੜੀ ਦੁਖਦਾਈ ਘਟਨਾ ਗਈ, ਕਿਉਂਕਿ ਬਾਰਿਸ਼ ਲਗਾਤਾਰ ਤੁਸੀਂ ਵੇਖਿਆ ਗਿਆ ਸਭ ਤੋਂ ਵੱਧ ਵੀ- ਪਿਛਲੇ ਅਠਾਰਾਂ ਉੱਨੀ ਸਾਲਾਂ ਦਾ ਰਿਕਾਰਡ ਟੁੱਟ ਰਿਹਾ, ਲਗਾਤਾਰ ਬਾਰਿਸ਼ ਹੋ ਰਹੀ ਹੈ, ਉਸ ਕਰਕੇ ਦੋ ਮੌਤਾਂ ਹੋਈਆਂ ਨੇ। ਗੁਰਮੇਲ ਸਿੰਘ ਜੀ ਦਾ ਬੇਟਾ ਸੀ, ਨਾਲ ਇਹਨਾਂ ਦਾ ਭਰਾ ਸੀਗਾ। ਅਸੀਂ ਜਦੋਂ ਵੀ ਪਤਾ ਲੱਗਿਆ ਮੌਕੇ ਤੇ ਤਹਿਸੀਲਦਾਰ ਸਾਹਿਬ ਵੀ ਖੜੇ ਨੇ, ਸਾਡਾ ਸਾਰਾ ਪ੍ਰਸ਼ਾਸਨ, ਮੈਂ ਮੌਕੇ ਤੇ ਆਇਆਗਾ। ਬਹੁਤ ਹੀ ਦੁਖਦਾਈ ਘਟਨਾ ਗੀ ਤੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੀ ਹੁਣ ਇਹ ਅਲਰਟ ਕੀਤਾ ਗਿਆ ਕਿ ਜਿੱਥੇ ਜਿੱਥੇ ਕੋਈ ਲੱਗਦਾ ਕਿ ਮਕਾਨ ਕਮਜ਼ੋਰ ਆ, ਉਹਨਾਂ ਨੂੰ ਚਾਹੇ ਧਰਮਸ਼ਾਲਾ ਦੇ ਵਿੱਚ, ਚਾਹੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕੋਈ ਹੋਰ ਸਰਕਾਰੀ ਬਿਲਡਿੰਗ ਦੇ ਵਿੱਚ ਸ਼ਿਫਟ ਕਰਨ ਦੇ ਨਿਰਦੇਸ਼ ਦਿੱਤੇ ਆ, ਕਿਉਂਕਿ ਮੌਸਮ ਦੇ ਵਿੱਚ ਹਜੇ ਵੀ ਲਗਾਤਾਰ ਆਉਣ ਵਾਲੇ ਸਮੇਂ 'ਚ ਚੌਵੀ ਘੰਟੇ ਬਾਰਿਸ਼ ਦੱਸੀ ਜਾ ਰਹੀ ਆ। ਸੋ ਜੇ ਜਿੰਨਾ ਵੀ ਇਹਦਾ ਦੁਖਾਂਤ ਦਾ ਕੀ ਦੱਸੀਏ ਵੀ ਕੋਈ ਲਫ਼ਜ਼ ਨਹੀਂ ਕੀ ਬੋਲ ਸਕੀਏ, ਪਰ ਜੋ ਵੀ ਸਰਕਾਰ ਵੱਲੋਂ ਜਿੰਨੀ ਕੋਈ ਸਹਾਇਤਾ ਬਣਦੀ ਹੈਗੀ ਉਹ ਜ਼ਰੂਰ ਕਰਾਂਗੇ। ਤੇ ਮੇਰੀ ਤੁਹਾਡੇ ਜਰੀਏ ਇਹ ਵੀ ਬੇਨਤੀ ਹੈ ਸਾਰੀਆਂ ਪੰਚਾਇਤਾਂ ਨੂੰ, ਪਰਿਵਾਰਾਂ ਨੂੰ, ਨਗਰ ਨਿਵਾਸੀਆਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਾਡੇ ਕਲੱਬਾਂ ਨੂੰ ਕਿ ਹਰੇਕ ਪਿੰਡ ਦੇ ਵਿੱਚ ਇਹ ਅਨਾਉਂਸਮੈਂਟ ਜ਼ਰੂਰ ਕਰਾਈ ਜਾਵੇ ਵੀ ਜਿੱਥੇ ਜਿੱਥੇ ਕੋਈ ਡਰ ਹੈਗਾ ਮਕਾਨ ਦਾ ਡਿੱਗਣ ਦਾ, ਉਹ ਪਰਿਵਾਰਾਂ ਨੂੰ ਸ਼ਿਫਟ ਕਰਕੇ ਸਾਂਝੀਆਂ ਥਾਵਾਂ ਦੇ ਉੱਤੇ ਜਿੰਨੇ ਦਿਨ ਬਾਰਿਸ਼ ਹੋ ਰਹੀ ਹੈ ਜ਼ਰੂਰ ਸ਼ਿਫਟ ਕੀਤਾ ਜਾਵੇ। ਜੇ ਕੋਈ ਵੀ ਜ਼ਰੂਰਤ ਸਾਡੇ ਤਾਈਂ ਹੈਗੀ, ਸਾਡੇ ਨਾਲ ਤੁਰੰਤ ਸੰਪਰਕ ਕਰਿਆ ਜਾਵੇ। ਅਸੀਂ ਹਮੇਸ਼ਾ ਪਿੰਡਾਂ ਦੇ ਵਿੱਚ ਹੈਗੇ ਆ, ਕਿਸੇ ਵੀ ਚੀਜ਼ ਦੀ ਜ਼ਰੂਰਤ ਅਸੀਂ ਆ, ਤਾਂ ਕਿ ਜਿਹੜਾ ਇਹ ਘਟਨਾ ਵਾਪਰੀ ਆ, ਇਹੋ ਜਿਹੀਆਂ ਦੁਰਘਟਨਾਵਾਂ ਤੋਂ ਬਚਤ ਰਹਿ ਸਕੇ।
ਇਹ ਜੀ ਮੇਰਾ ਇੱਕ ਤਾਂ ਭਤੀਜਾ ਭਾਈ ਹੈਗਾ, ਇੱਕ ਮੇਰਾ ਛੋਟਾ ਮੁੰਡਾ ਜੀ ਦਸ ਕੁ ਸਾਲ ਦਾ ਤੇ ਪੈਂਤੀ ਕੁ ਸਾਲ ਦੀ ਉਮਰ ਆ ਮੇਰੇ ਮੁੰਡੇ ਭਾਈ ਦੀ। ਤੇ ਬਸ ਜੀ ਮੈਂ ਉੱਥੇ ਦੋ ਵਜੇ ਡੇਢ ਵਜੇ ਅਸੀਂ ਬੰਦ ਕਰਤੀ, ਟੀਵੀ ਦੇਖੀ ਜਾਂਦੇ ਸੀ। ਇਹ ਬਾਹਰ ਆ ਗਏ, ਉਹ ਉੱਧਰਲੇ ਕਮਰੇ 'ਚ ਪੈ ਗਏ ਜਾ ਕੇ, ਤੇ ਬਸ ਪੰਦਰਾਂ ਵੀਹ ਮਿੰਟਾਂ ਬਾਅਦ ਜੀ ਇਹ ਹਾਦਸਾ ਹੋ ਗਿਆ ਸਾਡਾ। ਬਸ ਰਾਤ ਕੁਛ ਪਹੁੰਚਿਆ ਨਹੀਂ, ਮਹਾ ਰੌਲਾ ਰੂਲਾ ਪਾ ਕੇ ਪੰਜ ਚਾਰ ਮਿੰਟਾਂ 'ਚ ਮੁੰਡੇ ਇਕੱਠੇ ਕਰਕੇ ਤੇ ਅਸੀਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰੀ ਆ ਜੀ। ਇੱਕ ਲੜਕੀ ਤਿੰਨ ਕੁ ਸਾਲ ਦੀ, ਉਹ ਠੀਕ ਠਾਕ ਹੈ ਜੀ, ਉਹਨੂੰ ਕੁਛ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਸਾਡੇ ਗਰੀਬਾਂ ਦੀ ਸਹਾਇਤਾ ਹੋ ਜੇ, ਸਾਡੇ ਨਾਲ ਸਾਰੇ ਬਰਾਬਰ ਖੜ ਜਾਣ ਤੇ ਸਾਡੇ ਕੋਈ ਨੁਕਸਾਨ ਨਾ ਹੋਵੇ ਪਿੰਡ 'ਚ। ਸਾਡੇ ਹੋਰ ਵੀ ਗਰੀਬ ਭਾਈ ਨੇ, ਮੈਂ ਕੋਈ ਇਕੱਲਾ ਨਹੀਂ ਹੈਗਾ ਜੀ, ਸਾਰੇ ਦੀ ਯੋਜਨਾ ਇੱਕੋ ਹੈ ਜੀ।
ਸਰ, ਜਦੋਂ ਹਾਦਸਾ ਹੋਇਆ ਜੀ, ਸਾਨੂੰ ਮੇਰੇ ਤਾਏ ਦੇ ਮੁੰਡੇ ਨੇ ਆਵਾਜ਼ ਮਾਰੀ। ਅਸੀਂ ਪਏ ਸੀ ਜੀ, ਮੇਰਾ ਘਰ ਇੱਧਰ ਅੱਗੇ ਹੈਗਾ ਥੋੜ੍ਹਾ ਜਿਹਾ। ਉਹਨੇ ਸਾਨੂੰ ਬੋਲ ਮਾਰੀ, ਜਦੋਂ ਬੋਲ ਮਾਰੀ ਗਿਆ ਅਸੀਂ ਬਾਹਰ ਖੋਲ੍ਹਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਜੀ ਬਈ ਮੇਰੇ ਬੱਚੇ ਆ ਗਏ ਛੱਤ ਥੱਲੇ। ਅਸੀਂ ਆ ਕੇ ਜਦੋਂ ਭੱਜਿਆ ਜੀ, ਮੈਂ ਬੱਚੇ ਪੱਥਰ ਚੱਕੇ ਜੀ, ਇਕੱਲੇ ਤਾਂ ਮੈਥੋਂ ਚੱਕੇ ਗਏ ਨਹੀਂ, ਦੋ ਤਾਂ ਮੈਂ ਚੱਕ ਤੇ ਦੋ ਮੇਰਾ ਬੇਟਾ ਆ ਗਿਆ, ਉਹਨੇ ਨਾਲ ਲੱਗ ਕੇ ਮੇਰੇ ਦੋ ਪੱਥਰ ਚਕਾਏ। ਉਹ ਤੋਂ ਬਾਅਦ ਜੀ ਜਦੋਂ ਦੇਖਿਆ ਸੀ ਬੱਚਾ ਇੱਕ ਬੋਲਦਾ ਸੀਗਾ, ਲੜਕੀ ਸੀਗੀ, ਇਹ ਬੋਲੀ ਗਈ ਹੈ, ਰੋਈ ਗਈ ਹੈ, ਸਾਨੂੰ ਪਤਾ ਲੱਗਾ ਵੀ ਬੱਚੇ ਜਿਉਂਦੇ ਹੈਗੇ। ਉਹ ਤੋਂ ਬਾਅਦ ਅਸੀਂ ਜੀ ਦੋ ਇੱਕ ਦੋ ਮੁੰਡੇ ਮੈਂ ਹੋਰ ਬੁਲਾ ਕੇ ਉਹਨਾਂ ਨੂੰ ਬੁਲਾ ਕੇ ਪੱਥਰ ਚੱਕੇ ਜੀ।